NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਅੱਜ ਵਿਸ਼ਵ ਖੂਨਦਾਨੀ ਦਿਵਸ ਸੰਬੰਧੀ ਸਮਾਜ ਸੇਵਕ ਅਤੇ ਸਰਦਾਰ ਜੇ.ਐਸ. ਗਿੱਧਾ ਨੇ ਵਿਸ਼ੇਸ਼ ਜਾਣਕਾਰੀ ਦਿੱਤੀ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਸਾਨੂੰ ਵੀ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਦਿੰਦੇ ਆ। ਸਾਡੇ ਡਾਇਰੈਕਟਰ ਸ਼੍ਰੀ ਚਮਨ ਸਿੰਘ ਜੀ, ਉਹਨਾਂ ਦੇ ਨਾਲ ਮਾਸਟਰ ਹਰਿੰਦਰ ਜੀ, ਨਰਿੰਦਰਪਾਲ ਜੀ, ਸਾਬਕਾ ਪੋਸਟ ਮਾਸਟਰ ਸੁਭਾਸ਼ ਅਰੋੜਾ ਜੀ, ਹਰੀ ਕ੍ਰਿਸ਼ਨ ਪਟਵਾਰੀ ਜੀ, ਵਾਸਦੇਵ ਪਰਦੇਸੀ ਜੀ, ਇਹ ਸਾਰੇ ਹੀ ਸੱਜਣ ਰੋਜ਼ ਹਰ ਥਾਂ ਇਹਨਾਂ ਨੂੰ ਦੇਖੀਦਾ। ਜਿੰਨੇ ਵੀ ਸਮਾਜ ਸੇਵੀ ਪ੍ਰੋਜੈਕਟ ਹੁੰਦੇ ਆ, ਉਹਨਾਂ ਸਾਰਿਆਂ ਦੇ ਵਿੱਚ ਸ਼ਖਸੀਅਤਾਂ ਦੇ ਦਰਸ਼ਨ ਹੁੰਦੇ ਆ। ਤੋ ਅੱਜ ਦਾ ਦਿਨ ਜਿੱਥੇ ਸੰਗਰਾਂਦ ਦਾ ਦਿਨ ਹੈ, ਇੱਥੇ ਇੱਕ ਕੌਮਾਂਤਰੀ ਦਿਨ ਆ, ਖੂਨਦਾਨੀ ਦਿਵਸ ਇਹਨੂੰ ਕਰਕੇ ਮਨਾਇਆ ਜਾਂਦਾ। 14 ਜੂਨ ਸਾਰੀ ਦੁਨੀਆ ਦੇ ਵਿੱਚ ਖੂਨਦਾਨੀਆਂ ਦਾ ਐਤਕੀ ਥੀਮ ਹੈਗਾ ਕਿ ਧੰਨਵਾਦ ਖੂਨਦਾਨੀਓ ਫਰਿਸ਼ਤਿਓ, ਤੁਸੀਂ ਲੋਕਾਂ ਦੀਆਂ ਜਾਨਾਂ ਬਚਾਉਂਦੇ ਆ। ਉਹ ਇਹ ਦਿਨ ਕਿਉਂ ਮਨਾਉਂਦੇ ਆ? 14 ਜੂਨ 1868 ਦੇ ਵਿੱਚ ਇੱਕ ਇਹੋ ਜਿਹਾ ਵਿਗਿਆਨੀ ਨੇ ਜਨਮ ਲਿਆ, ਜਿਹਨੂੰ ਕਾਰਲ ਲੈਂਡਸਟੀਨਰ ਉਹਨਾਂ ਦਾ ਨਾਮ, ਜਿਨ੍ਹਾਂ ਨੇ ਖੂਨ ਦੇ ਗਰੁੱਪਾਂ ਦੀ ਖੋਜ ਕੀਤੀ। ਖੂਨ ਦੇਖਣ ਨੂੰ ਲਾਲ ਆ, ਪਰ ਉਹਦੇ ਅੰਦਰ ਭੇਤ ਆ। ਉਹ ਭੇਤ ਜਾਣਨ ਲਈ ਜਿਸ ਬੰਦੇ ਨੇ ਕੰਮ ਕੀਤਾ, ਜਿਸ ਵਿਗਿਆਨੀ ਨੇ, ਉਹਦਾ ਜਨਮ ਦਿਨ 14 ਜੂਨ ਹੋਣ ਕਰਕੇ ਕੋਈ 20 ਸਾਲ ਪਹਿਲਾਂ ਇਹ ਫੈਸਲਾ ਹੋਇਆ। ਸਾਰੀ ਵਰਲਡ ਦੀ ਕਾਨਫਰੰਸ ਹੋਈ, ਜਿਹੜੀਆਂ ਸਿਹਤ ਮਹਿਕਮੇ, ਉਹਨਾਂ ਨੇ ਕਿਹਾ ਵੀ 14 ਜੂਨ ਨੂੰ ਇੱਦਾਂ ਮਨਾਓ ਉਹਨਾਂ ਦਾ ਜਨਮ ਦਿਨ, ਕਿ ਇਹ ਖੂਨਦਾਨੀਆਂ ਦਾ ਦਿਵਸ, ਜਿਹੜੇ ਖੂਨਦਾਨ ਕਰਦੇ ਉਹਨਾਂ ਦਾ ਦਿਨ ਕਰਕੇ ਮਨਾਓ। ਤੇ ਇਸ ਸਾਲ ਦਾ ਥੀਮ ਹੈ ਕਿ ਧੰਨਵਾਦ ਖੂਨਦਾਨੀ ਫਰਿਸ਼ਤਿਓ, ਤੁਸੀਂ ਲੋਕਾਂ ਦੀ ਜਾਨਾਂ ਬਚਾਉਂਦੇ ਆ। ਇਹੀ ਗੱਲ ਦੇਖਣ ਵਾਲੀ ਹੈ ਵੀ ਕਿਸੇ ਨੇ ਇਸ ਸਮੇਂ ਦੇ ਵਿੱਚ ਆਪਣੀ ਜ਼ਿੰਦਗੀ 'ਚ ਕਿਸੇ ਨੇ ਚੋਰੀਆਂ ਕੀਤੀਆਂ ਹੋਣਗੀਆਂ, ਕਿਸੇ ਨੇ ਖੋਹਾ ਖੁਆਈ ਕੀਤੀ ਹੋਊਗੀ, ਕਿਸੇ ਨੇ ਲੋਕਾਂ ਦੇ ਤਾਲੇ ਭੰਨੇ ਹੋਊਗੇ, ਕਿਸੇ ਨੇ ਟੂਟੀਆਂ ਖੋਲ੍ਹੀਆਂ ਹੋਣਗੀਆਂ, ਉਹਨਾਂ ਦਾ ਨਾਮ ਕੋਈ ਨਹੀਂ ਲੈਂਦਾ। ਨਾਮ ਸਾਡੇ ਉਹ ਮੁਲਕ ਦੇ ਨਹੀਂ ਹੋਏ, ਸਾਡੇ ਦੇਸ਼ ਦੇ ਨਹੀਂ ਹੋਏ, ਸਾਰਾ ਵਰਲਡ, ਸਾਰੀ ਦੁਨੀਆ, Canada, America, India, Pakistan, Bangladesh, New Zealand, Australia, ਸਾਰੇ ਉਹਦਾ ਦਿਨ ਮਨਾ ਰਹੇ। ਉਹਨੇ ਦੁਨੀਆ ਨੂੰ ਕੀ ਦਿੱਤਾ? ਜੇ ਉਹ ਨਾ ਇਹ ਖੋਜ ਕਰਦੇ ਤਾਂ ਅੱਜ ਤੁਹਾਨੂੰ ਪਤਾ ਖੂਨ ਦੇ ਚਾਰ ਮੋਟੇ ਗਰੁੱਪ ਆ, ਉਹ ਇੱਦਾਂ ਕਰ ਲੈਂਦੇ A, B, O, AB, ਤੇ ਇਹਨਾਂ ਦੇ ਫਿਰ ਨੈਗੇਟਿਵ ਆ। ਚਾਰ ਗਰੁੱਪ ਹੋ ਗਏ A, B, O, AB। ਇਹਨਾਂ ਦੇ ਵੀ ਨੈਗੇਟਿਵ ਆ ਸਾਰੇ ਚਾਰਾਂ ਦੇ, ਉਹ 1% ਆ। ਉਹ ਸਾਡੇ ਮੁਲਕ ਦੇ ਵਿੱਚ B positive ਬਹੁਤ ਹੈ, 40% ਲੋਕਾਂ 'ਚ।
ਉਹ ਇਹ ਜੇ ਇਹ ਖੋਜ ਨਾ ਹੁੰਦੀ ਤਾਂ ਅੱਜ ਉਹਨਾਂ ਲੋਕਾਂ ਨੂੰ ਬਚਾਉਣਾ ਔਖਾ ਹੋ ਜਾਣਾ, ਜਿਹਨੂੰ ਕਹਿੰਦੇ ਡਾਕਟਰ ਵੀ ਇਹਨੂੰ ਖੂਨ ਚਾੜ੍ਹਨਾ ਪੈਣਾ। ਖੂਨ ਉੱਦਾਂ ਚੜ੍ਹ ਨਹੀਂ ਸਕਦਾ, ਜੇ ਉੱਦਾਂ ਹੀ ਬਗੈਰ ਟੈਸਟ ਤੋਂ ਚਾੜ੍ਹ ਦਈਏ ਬੰਦੇ ਦੀ ਜਾਨ ਨੂੰ ਖਤਰਾ ਆ, ਉਹਨੂੰ ਰਿਐਕਸ਼ਨ ਕਰ ਜਾਂਦਾ, ਉਹ ਕੰਬਣ ਲੱਗ ਪੈਂਦਾ, ਉਹਦੇ ਧੱਫੜ ਨਿਕਲ ਜਾਂਦੇ ਆ। ਤੋ ਗਰੁੱਪ ਦੇ ਅੰਦਰ ਜੇ ਏ ਪੋਜ਼ੀਟਿਵ ਦਾ ਮਰੀਜ਼ ਆ, ਉਹਨੂੰ ਏ ਪੋਜ਼ੀਟਿਵ ਦੇਣਾ, ਫਿਰ ਉਹਨਾਂ ਦੋਨਾਂ ਦੇ ਤਿਪਕੇ ਇਕੱਠੇ ਕਰਕੇ ਜਿਹੜਾ ਦਾਨੀ ਆ ਉਹਦਾ ਖੂਨ ਦਾ ਤਿਪਕਾ ਤੇ ਜਿਹੜਾ ਖੂਨ ਉਹਨੂੰ ਦੇਣਾ, ਜਿਹੜਾ ਮਰੀਜ਼ ਦਾ ਖੂਨ ਆ ਉਹਦਾ ਇੱਕ ਤਿਪਕਾ ਤੇ ਇਕੱਠੇ ਕਰਕੇ ਦੇ ਦੇ, ਜੇ ਉਹ ਫਟ ਜਾਵੇ ਤਾਂ ਦੂਜੀ ਬੋਤਲ ਲਾਣੀ ਪੈਂਦੀ ਆ, ਉਹਨੂੰ ਕਹਿੰਦੇ ਕ੍ਰੋਸ ਮੈਚ। ਤੋ ਇਸ ਤਰ੍ਹਾਂ ਬੜੀ ਵੱਡੀ ਜ਼ਿੰਮੇਵਾਰੀ ਆ ਕਿ ਜਾਨ ਬਚਾਉਂਦਾ ਵੀ ਖੂਨ ਆ ਤੇ ਜੇ ਗਲਤ ਚੱਲ ਜਾਏ ਤਾਂ ਖਤਰਾ ਵੀ ਆ। ਉਹ ਦਿਨ ਅੱਜ ਹੈਗਾ ਆ, ਉਹਦੇ ਕਰਕੇ ਮੈਂ ਲੇਟ ਹੋਇਆ। ਅੱਜ ਬਲੱਡ ਬੈਂਕ 'ਚ ਤੁਸੀਂ ਦੇਖੋਗੇ ਇੱਕ ਕੰਪਨੀ ਨੇ, ਦੇਖੋ ਪ੍ਰਚਾਰ ਕਰਨ ਦਾ ਤਰੀਕਾ, ਹਰੇਕ ਗਰੁੱਪ ਦੇ ਮੇਰਾ ਓ ਪੋਜ਼ੀਟਿਵ ਆ, ਨੀਲੇ ਰੰਗ ਦਾ ਬਣਾਤਾ, ਜੇ AB positive ਹੈ ਉਹਦਾ ਚਿੱਟੇ ਰੰਗ ਦਾ ਬਣਾਤਾ, B positive ਦਾ ਲਾਲ ਬਣਾਤਾ। ਆਹ ਸਾਰਿਆਂ ਨੂੰ ਫਿਰ ਇੱਕ ਕੰਪਨੀ ਨੇ ਆਪ ਦੇਖੋ ਬੈਜ ਭੇਜੇ। ਹਾਂਜੀ, ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਨਾਲ ਟੋਪੀਆਂ ਲਾਲ ਉੱਥੇ ਸਾਰੇ ਲੋਕਾਂ ਨੇ ਪਾਈਆਂ ਸਵੇਰੇ। ਤਾਂ ਇਦਾਂ ਦੀ ਸਾਡੇ ਦੇਸਰਾਜ ਬਾਲੀ ਜਿਹੜੇ ਕਿ ਵਾਸਦੇਵ ਪਰਦੇਸੀ ਦੇ ਸਾਥੀ ਆ, ਉਹਨਾਂ ਨੇ ਕਵਰ ਕੀਤਾ, ਮੇਰੇ ਖਿਆਲ ਸਟੋਰੀ ਇਹਨਾਂ ਕੋਲ ਆ ਜਾਣੀ ਆ। ਉਹ ਇਸ ਤਰ੍ਹਾਂ ਦਾ ਦਿਨ ਆ, ਉਹਦੇ ਕਰਕੇ ਮੈਂ ਲੇਟ ਹੋਇਆ। ਮੈਂ ਇਹਨਾਂ ਤੋਂ ਪਹਿਲਾਂ ਹੀ ਮਾਫੀ ਮੰਗੀ ਸੀ, ਮੈਂ ਕਿਹਾ ਅਸੀਂ ਸੜਕ ਤੇ ਖੜ੍ਹ ਗਏ, ਪਹਿਲਾਂ ਸਹੁੰ ਖਾਧੀ ਕਿ ਮੈਂ ਜ਼ਿੰਦਗੀ 'ਚ ਅਗਰ ਖੂਨ ਦੇਣ ਦੇ ਕਾਬਲ ਹੋਇਆ ਖੂਨ ਦੇਊਂਗਾ, ਜਾਂ ਲੜਕੀਆਂ ਕਾਲਜ ਦੀਆਂ ਆਈਆਂ ਸੀਗੀਆਂ ਖੂਨ ਦੇਵਾਂਗੀਆਂ ਤੇ ਜਾਨਾਂ ਬਚਾਵਾਂਗੇ। ਸਾਡੇ ਮੁਲਕ ਦੀ ਆਬਾਦੀ 1 ਅਰਬ 40 ਕਰੋੜ ਆ ਤੇ 1% ਵੀ ਖੂਨਦਾਨੀ ਹੈ ਨਹੀਂ। ਜੇ 1% ਖੂਨਦਾਨੀ ਵੀ ਬਣ ਜਾਣ ਤਾਂ ਮੁਲਕ ਦੇ ਵਿੱਚ ਬੰਦੇ ਮਰੀਜ਼ ਮਰਨਗੇ ਨਹੀਂ। 12,000 ਮੌਤ ਹੁੰਦੀ ਆ ਖੂਨ ਦੀ ਕਮੀ ਕਰਕੇ, ਜਿਹਨਾਂ ਨੂੰ ਖੂਨ ਪਹੁੰਚਦਾ ਨਹੀਂ, ਮਿਲਦਾ ਨਹੀਂ ਇੰਡੀਆ 'ਚ 12,000 ਸਾਲ 'ਚ। ਇਹ ਇਲਾਜ ਵੀ ਹੈਗਾ, ਖੂਨ ਵੀ ਹੈਗਾ, ਬੰਦੇ ਵੀ ਹੈਗੇ ਆ, ਲੇਕਿਨ ਉਹਨਾਂ ਨੂੰ ਜਾਗਰੂਕਤਾ ਹੈ ਨਹੀਂ, ਉਹ ਦੇਣ ਨੂੰ ਤਿਆਰ ਨਹੀਂ। ਤੋ ਮੇਰੀ ਉਮਰ ਜਿੱਦਾਂ ਹੁਣ ਮੈਂ 69 ਸਾਲ ਦਾ ਹੋ ਗਿਆ, 6 ਤੇ 9 69, ਤੇ ਮੈਨੂੰ 65 ਤੱਕ ਡਾਕਟਰਾਂ ਨੇ ਖੂਨ ਦਿੱਤਾ ਤੇ ਮੈਨੂੰ ਮਿਲੇ 72 ਮੌਕੇ, 72 ਵਾਰੀ ਦੇ ਸਕੇ। ਮੈਂ 100 ਕਰਨਾ ਚਾਹੁੰਦਾ ਸੀ, ਹੁਣ ਉਹ ਜ਼ਿੰਦਗੀ 'ਚ ਮੌਕਾ ਮਿਲਣਾ ਨਹੀਂ, ਉਹ ਗਿਆ, ਉਹ ਲੰਘ ਗਿਆ। ਜੇ 100 ਤੱਕ ਪਹੁੰਚਣ ਦਾ ਇਰਾਦਾ ਸੀ, ਨਹੀਂ ਪਹੁੰਚ ਹੋਇਆ, ਕੋਈ ਡਾਕਟਰੀ ਕਾਰਨਾਂ ਕਰਕੇ, ਕੋਈ ਐਕਸੀਡੈਂਟ ਹੋ ਗਿਆ ਸੀ ਤਾਂ। ਸੋ ਅੱਜ ਉਹ ਵੀ ਦਿਨ ਆ, ਆਪਾਂ ਉਹਨਾਂ ਨੂੰ ਵੀ ਯਾਦ ਕਰੀਏ। ਮੈਂ ਤੁਹਾਨੂੰ ਸਾਰਿਆਂ ਨੂੰ ਇੱਕੋ ਬੇਨਤੀ ਕਰਨੀ ਹੈ, ਮੇਰੀ ਤਾਂ ਇੱਕੋ ਗੱਲ ਹੁੰਦੀ ਆ ਬਈ ਇਹ ਜਿਹੜਾ ਇਲਾਜ ਕਰ ਰਹੇ ਨੇ ਸਰਦਾਰ ਚਮਨ ਸਿੰਘ ਜੀ ਅਤੇ ਉਹਨਾਂ ਦੀ ਸਟਾਫ ਟੀਮ, ਇਹ ਇੱਦਾਂ ਆ ਵੀ ਬੰਦਾ ਖੂਹ 'ਚ ਡਿੱਗਿਆ ਆ, ਸੁੱਕੇ ਖੂਹ 'ਚ, ਤੇ ਲੋਕ ਕਹਿੰਦੇ ਜੀ ਬੰਦਾ ਕੱਢੋ। ਬੰਦਾ ਉਹਨੂੰ ਕਹਿੰਦੇ ਆ ਬੰਦੇ ਨੂੰ ਵੀ ਤੈਨੂੰ ਅਸੀਂ ਕੱਢਣਾ ਆ, ਆਹ ਲੈ ਰੱਸਾ ਸਿੱਟਦੇ ਆ, ਤੇ ਇਹਨੂੰ ਘੁੱਟ ਕੇ ਫੜ ਲਾ, ਛੱਡੀਂ ਨਾ। ਬਾਹਰ ਪਿਆ ਜਿੱਦਾਂ ਸਾਰੇ ਸੱਜਣ ਬੈਠੇ ਆ, ਨਰਿੰਦਰਪਾਲ ਜੀ, ਮਾਸਟਰ ਹਰਿੰਦਰ ਸਿੰਘ, ਵਾਸਦੇਵ ਪਰਦੇਸੀ, ਸੁਭਾਸ਼ ਅਰੋੜਾ ਜੀ, ਹਰੀ ਕ੍ਰਿਸ਼ਨ ਜੀ, ਇਹ ਕਹਿੰਦੇ ਛੱਡੀਂ ਨਾ। ਇਹ ਬਾਹਰੋਂ ਰੱਸਾ ਖਿੱਚਦੇ ਆ ਤੇ ਤੁਸੀਂ ਘੁੱਟ ਕੇ ਫੜਿਆ, ਤੁਸੀਂ ਬਾਹਰ ਆ ਜਾਣਾ, ਇਹਦਾ ਮਤਲਬ ਇਲਾਜ ਹੋ ਗਿਆ। ਤੋ ਜਿਹੜਾ ਵੀ ਬੰਦਾ ਐਡਿਕਟ ਹੈ ਉਹਦਾ ਇਲਾਜ ਉਹਦੇ ਇਰਾਦੇ ਨਾਲ ਹੋਣਾ।
ਡੰਡੇ ਨਾਲ ਨਹੀਂ ਹੋ ਸਕਦਾ, ਪੁਲਿਸ ਨਹੀਂ ਕਰ ਸਕਦੀ। ਜੇ ਕਿਸੇ ਕੋਈ ਬੰਦਾ ਸਾਨੂੰ ਕਹੇ ਜੀ ਸਾਡਾ ਇੱਕ ਮੁੰਡਾ ਆ, ਉਹਦਾ ਇਲਾਜ ਕਰਨਾ ਆ, ਵੀ ਉਹ ਮੰਨਦਾ ਨਹੀਂ ਹੈ, ਫਿਰ ਅਸੀਂ ਵੀ ਹੱਥ ਖੜ੍ਹੇ ਕਰਦੇ ਵੀ ਜੇ ਉਹ ਮੰਨਦਾ ਹੀ ਨਹੀਂ, ਉਹ ਗੱਲ ਹੀ ਨਹੀਂ ਸੁਣਨੀ ਚਾਹੁੰਦਾ, ਫਿਰ ਅਸੀਂ ਕਿੱਦਾਂ ਉਹਨੂੰ ਡੰਡੇ ਨਾਲ ਤਾਂ ਲਿਜਾ ਨਹੀਂ ਸਕਦੇ। ਉਹਦਾ ਇਰਾਦਾ ਬਣੇ ਨਾ, ਉਹ ਇਰਾਦਾ ਉਹ ਖੂਹ ਵਾਲਾ ਕਿ ਰੱਸਾ ਫੜ ਲਾ, ਤੇ ਉਹ ਰੱਸਾ ਫੜ ਲਾ, ਫਿਰ ਅਸੀਂ ਜ਼ੋਰ ਲਾਉਂਦੇ, ਬਾਹਰੋਂ ਬੰਦਾ ਨਿਕਲ ਜਾਂਦਾ, ਉਹਨੂੰ ਕਹਿੰਦੇ ਆ ਇਲਾਜ ਹੋ ਗਿਆ, ਜਾਂ ਉਹ ਜਿਹੜਾ ਖਿੱਚਣ ਦਾ ਪ੍ਰੋਸੈਸ ਹੈ ਉਹ ਇਲਾਜ ਆ। ਸੋ ਇੰਨੀ ਗੱਲ ਮੈਂ ਇਸ਼ਾਰਾ ਸਮਝ ਲਿਓ ਕਿ ਇਹ ਜਿਹੜਾ ਇੱਥੇ ਦਾ ਸਟਾਫ ਆ, ਜੋ ਗੌਰਮੈਂਟ ਇੱਥੇ ਖਰਚ ਕਰਦੀ ਆ, ਰੈੱਡ ਕਰਾਸ ਖਰਚ ਕਰਦੀ ਆ, ਤੇ ਇਹ ਸਾਰਾ ਕੁਛ ਉਹ ਰੱਸੇ ਵਾਲਾ ਹੀ ਕੰਮ ਆ, ਰੱਸਾ ਖਿੱਚਣ ਵਾਲਿਆਂ ਦਾ ਕੰਮ ਆ। ਸਰਕਾਰਾਂ ਵੀ ਉਹਨੂੰ ਰੱਸੇ ਨੂੰ ਖਿੱਚਦੀਆਂ, ਸਮਾਜ ਸੇਵੀ ਵੀ ਖਿੱਚਦੇ ਆ, ਤਾਂ ਤੁਸੀਂ ਥੱਲੇ ਉਹ ਰੱਸਾ ਫੜਦੇ ਆ, ਫਿਰ ਬਾਹਰ ਨਿਕਲਦੇ ਆ ਤੇ ਮੁੱਖ ਧਾਰਾ 'ਚ ਆ ਜਾਂਦੇ ਆ। ਜੀਵਨ ਬੜਾ ਆਨੰਦ ਵਾਲਾ ਆ।
ਅੱਜ District Task Force District Authority ਦੇ ਵੱਲੋਂ ਚਾਈਲਡ ਲੇਬਰ ਤੇ ਰੇਡ ਰੱਖੀ ਗਈ ਸੀ ਤੇ ਜਿਸ ਦੌਰਾਨ ਲੇਬਰ ਇੰਸਪੈਕਟਰ ਮੈਡਮ ਰਜਨੀ ਜੀ ਐਂਡ CWC chairperson madam Sonia ਜੀ, ਮੈਂ ਖੁਦ, ਅਸੀਂ ਆਪਣੀ ਟੀਮ ਦੇ ਨਾਲ, ਪੁਲਿਸ ਡਿਪਾਰਟਮੈਂਟ ਦੀ ਹੈਲਪ ਦੇ ਨਾਲ ਦੁਕਾਨਾਂ ਤੇ ਜਾ ਕੇ ਰੇਡ ਕੀਤੀ ਹੈ ਤੇ ਜਿਸ ਦੌਰਾਨ ਕੁਝ ਬੱਚਿਆਂ ਨੂੰ ਵਾਰਨਿੰਗ ਦਿੱਤੀ ਗਈ ਮੌਕੇ ਤੇ, ਤੇ ਕੁਝ ਬੱਚਿਆਂ ਨੂੰ ਜਿਹੜਾ ਹੈ ਅਸੀਂ ਲੈ ਕੇ ਜਾ ਰਹੇ ਹਾਂ ਰੈਸਕਿਊ ਕਰਕੇ ਔਰ ਉੱਥੇ ਜਾ ਕੇ ਅਸੀਂ ਡਾਕੂਮੈਂਟ ਦੀ ਪੂਰੀ ਵੈਰੀਫਿਕੇਸ਼ਨ ਕਰਾਂਗੇ ਔਰ ਫਰਦਰ ਅਸੀਂ ਦੇਖਾਂਗੇ ਕਿ ਬੱਚੇ ਜਿਹੜੇ ਨੇ ਉਹ ਅਗਰ ਸਕੂਲ ਦੇ ਵਿੱਚ ਇਨਰੋਲਮੈਂਟ ਹੋ ਚੁੱਕੀ ਹੈ ਤਾਂ it's okay, ਨਹੀਂ ਤਾਂ ਫਿਰ ਸਕੂਲ ਦੇ ਵਿੱਚ ਬੱਚਿਆਂ ਦੀ ਇਨਰੋਲਮੈਂਟ ਕਰਵਾਉਣ ਤੋਂ ਬਾਅਦ ਅਗਰ ਲੱਗਿਆ ਕਿ ਬੱਚਿਆਂ ਨੂੰ ਕਿਸੇ ਸਪਾਂਸਰਸ਼ਿਪ ਦੀ ਲੋੜ ਹੈ ਤਾਂ ਉਹਨਾਂ ਸਕੀਮਾਂ ਦਾ ਵੀ ਇਹਨਾਂ ਨੂੰ ਫਾਇਦਾ ਦਵਾਇਆ ਜਾਏਗਾ। ਐਂਡ ਸਾਡਾ ਇਹੀ ਇੱਕ ਮੈਸੇਜ ਸੀ ਕਿ ਅਸੀਂ ਅਵੇਅਰ ਕੀਤਾ ਲੋਕਾਂ ਨੂੰ ਕਿ 14 ਤੋਂ 18 ਸਾਲ ਦੇ ਕੁਝ ਬੱਚੇ ਜਿਹੜੇ ਪਾਏ ਗਏ ਆ ਕਿ ਉਹਨਾਂ ਨੂੰ ਵੀ ਅਸੀਂ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿ 18 ਸਾਲ ਤੋਂ ਘੱਟ ਉਮਰ ਦਾ ਕੋਈ ਵੀ ਬੱਚਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਮ ਕਰਦਾ ਜਿਹੜਾ ਉਹ ਨਹੀਂ ਪਾਇਆ ਜਾਣਾ ਚਾਹੀਦਾ। ਸੋ ਅਸੀਂ ਸਾਰਿਆਂ ਦੇ ਅੱਗੇ ਇਹ ਰਿਕੁਐਸਟ ਵੀ ਕਰਦੇ ਹਾਂ ਤੇ ਡਿਸਟ੍ਰਿਕਟ ਅਥਾਰਟੀ ਵੱਲੋਂ ਇਹ ਹੁਕਮ ਵੀ ਨੇ ਕਿ ਕਿਸੇ ਵੀ ਦੁਕਾਨ ਤੇ, ਕਿਸੇ ਵੀ ਢਾਬੇ ਤੇ, ਕਿਸੇ ਵੀ ਫੈਕਟਰੀ ਤੇ, ਕਿਸੇ ਵੀ ਸ਼ਾਪ ਤੇ ਸਾਨੂੰ 0 ਤੋਂ ਲੈ ਕੇ 18 ਸਾਲ ਦਾ ਕੋਈ ਵੀ ਬੱਚਾ ਅਗਰ ਐਕਸਪਲੋਇਟ ਹੁੰਦਾ ਦਿਖਾਈ ਦਿੰਦਾ ਹੈ ਤਾਂ ਉਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏਗੀ।
ਮੈਡਮ ਜੀ, ਜਿਹੜੀ ਚਾਈਲਡ ਮੈਰਿਜ ਹੈ ਉਹਦੇ ਸੰਬੰਧ ਵਿੱਚ ਕੀ ਹੈ?
ਚਾਈਲਡ ਮੈਰਿਜ, ਸਾਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਚਾਈਲਡ ਮੈਰਿਜ ਜਿਹੜੀ ਹੈ ਬਹੁਤ ਘੱਟ ਹੋ ਰਹੀ ਹੈ, ਬਟ ਨਹੀਂ, ਬੀਇੰਗ ਅ CWC chairperson ਮੈਂ ਦੇਖਦੀ ਹਾਂ ਕਿ ਸਾਡੇ ਕੋਲ ਮਹੀਨੇ ਦੇ ਤਿੰਨ ਤੋਂ ਚਾਰ ਕੇਸ ਚਾਈਲਡ ਮੈਰਿਜ ਦੇ ਈਵਨ ਪੰਜਾਬ 'ਚ ਆ ਰਹੇ ਨੇ, ਜਦਕਿ ਪੰਜਾਬ ਦਾ ਜਿਹੜਾ ਇਲਾਕਾ ਹੈ ਉਹ ਬਹੁਤ ਪੜ੍ਹਿਆ ਲਿਖਿਆ ਅਵੇਅਰ ਇਲਾਕਾ ਜਿਹੜਾ ਮੰਨਿਆ ਜਾਂਦਾ ਹੈ ਤੇ ਉਹਨਾਂ ਦੇ ਉੱਪਰ ਅਸੀਂ ਕਾਰਵਾਈ ਵੀ ਕਰਵਾ ਰਹੇ ਹਾਂ। ਪਿਛਲੇ ਮਹੀਨੇ ਹੀ ਅਸੀਂ ਦੋ ਚਾਈਲਡ ਮੈਰਿਜ ਦੇ ਜਿਹੜੇ ਕੇਸ ਨੇ ਉਹਨਾਂ ਦੇ ਬਕਾਇਦਾ FIRs ਕਰਵਾਈਆਂ ਨੇ ਤੇ ਉਹਨਾਂ ਦੇ ਉੱਪਰ ਲੀਗਲ ਐਕਸ਼ਨ ਜਿਹੜੇ ਨੇ ਉਹ ਕਰਵਾਏ ਨੇ। ਤੇ ਇਹ ਵੀ ਸੁਸਾਇਟੀ ਨੂੰ ਸਾਡਾ ਇੱਕ ਸੰਦੇਸ਼ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਚਾਈਲਡ ਮੈਰਿਜ ਦਾ ਕੇਸ ਜਿਹੜਾ ਉਹ ਨਾ ਆਵੇ, ਔਰ ਸਾਡਾ ਬੀਇੰਗ ਅ ਸਿਵਲ ਸੁਸਾਇਟੀ ਵੀ ਇੱਕ ਫਰਜ਼ ਬਣਦਾ ਹੈ ਆਮ ਲੋਕਾਂ ਦਾ ਕਿ ਅਸੀਂ ਚਾਈਲਡ ਮੈਰਿਜ, ਚਾਈਲਡ ਲੇਬਰ ਜਾਂ ਫਿਰ ਕੁਝ ਹੋਰ ਜਿਹੜੇ ਬੱਚੇ ਹੁੰਦੇ ਨੇ ਜਿਨ੍ਹਾਂ ਨੂੰ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਮਦਦ ਦੀ ਲੋੜ ਹੁੰਦੀ ਹੈ, ਉਹਨਾਂ ਨੂੰ ਚਾਈਲਡ ਵੈਲਫੇਅਰ ਕਮੇਟੀ ਜਾਂ DCPO ਦੇ ਕੋਲ ਪਹੁੰਚਾਇਆ ਜਾਵੇ ਤਾਂ ਜੋ ਉਹਨਾਂ ਦੀ ਬਣਦੀ ਜਿਹੜੀ ਮਦਦ ਹੈ ਉਹ ਕੀਤੀ ਜਾ ਸਕੇ।
ਮੈਡਮ ਜੀ, ਜਿਹੜੇ ਪੌਕਸੋ ਐਕਟ ਦੇ ਸੰਬੰਧ ਵਿੱਚ ਵੀ ਆਪਣੇ ਜ਼ਿਲ੍ਹੇ 'ਚ ਕੇਸ ਹੈਗੇ ਕੋਈ?
ਜੀ ਸਰ, ਜੀ ਸਰ, ਚਾਈਲਡ ਮੈਰਿਜ ਦੇ ਜਿਹੜੇ ਕੇਸ ਨੇ ਕੁਝ ਤਾਂ ਪੌਕਸੋ ਐਕਟ ਦੇ ਨਾਲ ਹੀ ਜੁੜੇ ਹੋਏ ਹੁੰਦੇ ਨੇ ਤੇ ਉਹਨਾਂ ਦੇ ਉੱਪਰ ਵੀ ਪੌਕਸੋ ਦੀਆਂ ਧਾਰਾਵਾਂ ਲੱਗਦੀਆਂ ਨੇ, ਤੇ ਇਸ ਤੋਂ ਇਲਾਵਾ ਜਿਹੜੇ ਰਨ ਅਵੇ ਬੱਚੇ ਹੁੰਦੇ ਨੇ ਉਹਨਾਂ ਦੇ ਕੇਸਿਸ ਦੇ ਵਿੱਚ ਪੌਕਸੋ ਦੇ ਕੇਸ ਜਿਹੜੇ ਆ ਉਹ ਪਾਏ ਜਾਂਦੇ ਨੇ ਤੇ ਉਹਨਾਂ ਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਂਦੀ ਹੈ। Thank you.
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ, ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser centre, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।